ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦਾ ਹਸਪਤਾਲ ਹੈ, ਇੱਥੇ ਬਹੁਤ ਵੱਡੇ ਲੈਵਲ ਤੇ ਪੰਜਾਬ, ਹਰਿਆਣਾ, ਹਿਮਾਚਲ ਦੇ ਮਰੀਜ਼ ਆਉਂਦੇ ਆ। ਕਿਸ ਤਰ੍ਹਾਂ ਅੱਜ ਤੁਸੀਂ ਉਦਘਾਟਨ ਕਰਿਆ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਤੁਸੀਂ ਨਿਰੀਖਣ ਕਰਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਲਈ ਡਾਕਟਰ ਸਾਹਿਬ ਨੂੰ, ਸਾਡੇ ਐਸਐਮਓ ਸਾਹਿਬ ਜਿਹੜੇ ਕਿ ਤਲਵੰਡੀ ਸਾਬੋ ਵਿਖੇ ਰਵੀਕਾਂਤ ਜੀ ਡਿਊਟੀ ਨਿਭਾ ਰਹੇ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਪਿਛਲੇ ਦਿਨੀ ਇਹਨਾਂ ਨੂੰ ਜਿਹੜਾ 15 ਅਗਸਤ ਵਾਲੇ ਦਿਨ ਸਰਕਾਰ ਵੱਲੋਂ SDH Talwandi Sabo Bathinda for exemplary performance under Ayushman Bharat ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹਦਾ ਜਿਹੜਾ ਅਵਾਰਡ ਹਾਸਲ ਕੀਤਾ। ਤੇ ਮੈਂ ਸਮਝਦੀ ਹਾਂ ਕਿ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਮੈਂ ਕਿਉਂਕਿ ਨੰਬਰ 1 ਬਲਾਕਸ ਦੇ ਵਿੱਚੋਂ ਹਾਸਲ ਕਰਨਾ, ਇਹ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਤੇ ਮੈਂ ਸਾਡੇ ਕੌਸ਼ਲ ਸਾਹਿਬ, ਡਾਕਟਰ ਸਾਹਿਬ ਆਏ ਨੇ ਜੀ, ਸਿਵਲ ਸਰਜਨ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠਾਂ ਜਿਹੜੇ ਸਾਰੇ ਹਸਪੀਟਲਸ ਨੂੰ ਪ੍ਰੋਪਰ ਤਰੀਕੇ ਨਾਲ ਦੇਖ ਰਹੇ ਨੇ, ਮੈਡੀਕਲ ਫੈਸਿਲਿਟੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰ ਰਹੇ ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਇਹ ਜੇ ਸਾਡਾ ਤਲਵੰਡੀ ਸਾਬੋ ਦਾ ਹਸਪੀਟਲ, ਜਿਹੜਾ ਕਿ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਕਈ ਸ਼ਿਕਾਇਤਾਂ, ਕਈ ਉਲਾਂਭੇ, ਕਈ ਪ੍ਰਬੰਧ, ਖਾਸ ਕਰਕੇ ਜਦੋਂ ਇੱਥੇ ਕਦੀ ਆਉਂਦੇ ਸੀਗੇ ਤੇ ਇਹ ਵੇਖਦੇ ਹੁੰਦੇ ਸੀ, ਸਭ ਤੋਂ ਵੱਡਾ ਜਿਹੜਾ ਸਵਾਲ ਆਉਂਦਾ ਹੁੰਦਾ ਸੀ ਉਹ ਸਫਾਈ ਤੇ ਆਉਂਦਾ ਹੁੰਦਾ ਸੀਗਾ ਵੀ ਅੱਜ ਤੱਕ ਮੈਂ ਨਹੀਂ ਤਲਵੰਡੀ ਸਾਬੋ ਦੇ ਹਸਪੀਟਲ ਦੀ ਇਹ ਤੋਂ ਪਹਿਲਾਂ ਇਸ ਤਰੀਕੇ ਦੀ ਸਫਾਈ ਦੇ ਪ੍ਰਬੰਧ ਵੇਖੇ ਜਿਹੜੇ ਹੁਣ ਵੇਖੇ। ਦੂਜੀ ਗੱਲ, ਇਸ ਤੋਂ ਪਹਿਲਾਂ ਕਦੇ ਵੀ ਮੈਂ ਕੀ ਕਿਸੇ ਨੇ ਵੀ ਮੇਰੇ ਟੀਮ ਦੇ ਮੈਂਬਰ ਨੇ ਜਿੰਨੀਆਂ ਦਵਾਈਆਂ ਹੁਣ ਇਸ ਵੇਲੇ ਅਵੇਲੇਬਲ, ਇਹ ਤੋਂ ਪਹਿਲਾਂ ਹਸਪੀਟਲ ਦੇ ਵਿੱਚ ਦਵਾਈਆਂ ਅਵੇਲੇਬਲ ਨਹੀਂ ਹੁੰਦੀਆਂ ਸੀ। ਬਹੁਤ ਵੱਡੀ ਸੱਚਾਈ ਹੈ। ਮੈਨੂੰ ਦੱਸ ਰਹੇ ਸੀ ਡਾਕਟਰ ਸਾਹਿਬ ਕਿੰਨੀਆਂ ਮੈਡੀਸਨ, 350 ਉੱਤੇ, ਔਰ ਉਹਨਾਂ ਦੇ ਪੁਖਤਾ, ਉਹਨਾਂ ਦੇ ਕਾਰਨਰ, ਉਹਨਾਂ ਦੇ ਰੈਕ ਬਣਾ ਕੇ ਪ੍ਰੋਪਰ ਉਹਦੇ ਤੇ ਹਰ ਚੀਜ਼ ਨੂੰ ਮੈਂਸ਼ਨ ਕਰਕੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਇਹ ਅੱਜ ਤੱਕ ਨਹੀਂ ਹੋਇਆ ਸੀ। ਸਾਡੇ ਲੋਕ ਮਤਲਬ ਤਲਵੰਡੀ ਸਾਬੋ ਦੇ, ਖਾਸ ਕਰਕੇ ਮੇਰੇ ਨੇੜਲੇ ਪਿੰਡਾਂ ਦੇ ਜਿਹੜੇ ਆ, ਉਹ ਸਾਰੇ ਦੇ ਸਾਰੇ ਇਹਨਾਂ ਸਾਰੀਆਂ ਸਹੂਲਤਾਂ ਤੋਂ ਵਾਂਝੇ ਸੀਗੇ। ਡਾਕਟਰਸ ਦੀ, ਮਤਲਬ ਸੌਰੀ ਟੂ ਸੇ that, ਉਹਨਾਂ ਦੀ ਟਾਈਮਿੰਗਸ ਬੜੀ ਖਰਾਬ ਸੀਗੀ। ਉਹਨਾਂ ਦੀ ਜਿਹੜੇ ਡਾਕਟਰਸ ਇਸ ਤੋਂ ਪਹਿਲਾਂ ਅਟੈਂਡ ਕਰਦੇ ਸੀ ਸਾਡੇ ਮਰੀਜ਼ਾਂ ਨੂੰ, ਉਹ ਅਟੈਂਡੈਂਸ ਬੜੀ ਖਰਾਬ ਸੀਗੀ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਕਈ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਬਹੁਤ ਸ਼ਿਕਾਇਤਾਂ। ਸੋ ਮੈਂ ਤਾਂ ਡਾਕਟਰ ਸਾਹਿਬ ਨੂੰ ਵੀ ਕਹੂੰਗੀ ਕਿ ਹਰ ਚੀਜ਼ ਨੂੰ ਮੀਡੀਆ ਨੂੰ ਬਰੀਫ ਕਰਨ, ਵੇਰਵਾ ਦੇਣ ਕਿ ਕਿਹੜੇ ਕਿਹੜੇ ਸਾਡੇ ਇੱਥੇ ਡਾਕਟਰਸ ਜਿਹੜੇ ਆ ਉਹ ਅਵੇਲੇਬਲ ਨੇ, ਕਿੰਨਾ ਕਿੰਨਾ ਟਾਈਮ ਅਵੇਲੇਬਲ ਰਹਿੰਦੇ ਆ, ਕਿੰਨੀ ਟਾਈਮ ਉਹਨਾਂ ਦੀ ਡਿਊਟੀ ਆ, ਤਾਂ ਕਿ ਸਾਡੇ ਸਾਰੇ ਪਿੰਡਾਂ ਨੂੰ ਅਸੀਂ ਇੱਥੇ ਹੀ ਫੈਸਿਲਿਟੇਟ ਕਰ ਸਕੀਏ ਤਲਵੰਡੀ ਸਾਬੋ ਦੇ ਵਿੱਚ।
ਗੋਡਿਆਂ ਦੇ ਆਪਰੇਸ਼ਨ ਵੀ ਹੁੰਦੇ।
ਐਗਜ਼ੈਕਟਲੀ, ਉਹ ਇਹ ਬਰੀਫ ਕਰ ਰਹੇ ਨੇ। ਸੋ ਇਹ ਬਹੁਤ ਵੱਡੀ ਗੱਲ ਆ ਜੀ। ਮੈਂ ਧੰਨਵਾਦ ਕਰਦੀ ਹਾਂ ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਜੇ ਅਵਾਰਡ ਹਾਸਲ ਹੋਇਆ ਤਾਂ ਉਹ ਸਾਡੇ ਤਲਵੰਡੀ ਸਾਬੋ ਨੂੰ ਹੋਇਆ, ਡਾਕਟਰ ਸਾਹਿਬ ਨੂੰ ਹੋਇਆ, ਜਿਹੜੀ ਕਿ ਸਾਡੇ ਸਾਰਿਆਂ ਦੇ ਹਿੱਸੇ ਆਉਂਦਾ ਹੈ। Thank you so much.
ਤੁਸੀਂ ਬਹੁਤ ਜ਼ੋਰ ਲਾਇਆ ਜੀ, ਬਹੁਤ ਕੋਸ਼ਿਸ਼ਾਂ ਕਰੀਆਂ ਤਲਵੰਡੀ।
ਪਰ ਫਿਰ ਵੀ ਕੁਛ ਨਾ ਕੁਛ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਮਤਲਬ।
ਮੈਂ ਬਾਈ ਜੀ, ਮੈਂ ਇੱਕ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਅਕਸਰ ਜਦੋਂ ਵੀ ਸਰਕਾਰ ਨਹੀਂ ਸੀ ਤਾਂ ਉਹਨਾਂ 5 ਸਾਲਾਂ ਦੇ ਵਿੱਚ ਇਹੀ ਸਵਾਲ ਆਉਂਦੇ ਹੁੰਦੇ ਸੀਗੇ ਤੇ ਮੈਨੂੰ ਲੱਗਦਾ ਮੈਂ ਹਰ ਸਟੇਜ ਤੇ ਇੱਕ ਗੱਲ ਕਹੀ ਹੋਣੀ ਹੈ, ਦੱਬ ਕੇ ਕਹੀ ਹੋਣੀ ਹੈ ਵੀ ਮਹਾਰਾਜ ਸੁੱਖ ਰੱਖੇ, ਸਰਕਾਰ ਆਵੇ, ਸਭ ਤੋਂ ਪਹਿਲਾ ਕੰਮ ਅਸੀਂ ਤਲਵੰਡੀ ਸਾਬੋ ਦੇ ਹਸਪੀਟਲ ਨੂੰ ਸਹੀ ਹਾਲਤ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ, ਉਹਨਾਂ ਦੇ ਇਲਾਜ ਅਸੀਂ ਇੱਥੇ ਕਰਾ ਸਕੀਏ।
30 ਬੈੱਡ ਵੀ ਤਿਆਰ ਹੈ।
ਤੇ ਉਹ ਤੁਸੀਂ ਬਰੀਫ ਕਰ ਦਿਓ ਬਾਅਦ ਚੋਂ।
ਐਮਸੀਐਚ।
ਤੇ ਉਹ ਦਿਨ ਅੱਜ ਤੁਸੀਂ ਆਪ ਵੇਖ ਰਹੇ ਹੋ ਕਿ ਜਿਹੜੀਆਂ ਗੱਲਾਂ ਅਸੀਂ ਆਪਾਂ ਮੰਚ ਤੇ ਕਹੀਆਂ, ਸਟੇਜ ਤੇ ਕਹੀਆਂ, ਮੀਡੀਆ ਦੇ ਅੱਗੇ ਕਹੀਆਂ, ਪਬਲਿਕ ਨੂੰ ਕਹੀਆਂ, ਅੱਜ ਉਹ ਸਾਰੀਆਂ ਫੈਸਿਲਿਟੀਜ਼ ਦੀ 101% ਕੋਸ਼ਿਸ਼ ਰਹੀ ਹੈ ਕਿ ਉਹਨਾਂ ਨੂੰ ਪੂਰਾ ਕਰੀਏ ਤੇ ਮੈਨੂੰ ਲੱਗਦਾ ਵੀ ਪੂਰੀਆਂ ਹੋ ਚੁੱਕੀਆਂ ਨੇ। ਕੋਈ ਇੱਕ ਆਧ ਦੀ ਬੇਸ਼ੱਕ ਕੋਈ ਮਾੜੀ ਮੋਟੀ ਕਮੀ ਹੋਵੇ ਤੇ ਉਹ ਵੀ ਕਰਦਾ। Thank you.
ਮੈਂ ਲਗਭਗ 25 ਦਿਨ ਪਹਿਲਾਂ ਇੱਥੇ ਜੁਆਇਨ ਕੀਤਾ। ਮੈਂ ਫਸਟ ਟਾਈਮ ਇੱਥੇ ਤਲਵੰਡੀ ਸਾਬੋ ਆਇਆ ਸੀ। ਮੈਡਮ ਆਏ ਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਹਸਪਤਾਲ ਦੇ ਵਿੱਚ ਮੈਂ ਪ੍ਰਬੰਧ ਜੋ ਐਸਐਮਓ ਸਾਹਿਬ ਦੀ ਰਹਿਨੁਮਾਈ, ਜੋ ਪ੍ਰਬੰਧ ਨੇ, ਜੋ ਸਫਾਈ ਹੈ ਜਾਂ ਜੋ ਸਾਰੀ ਅਰੇਂਜਮੈਂਟ ਹੈ, ਦੇਖ ਕੇ ਮੈਨੂੰ ਬਹੁਤ ਪ੍ਰਸੰਨਤਾ ਹੋਈ ਹੈ। ਬਹੁਤ ਵਧੀਆ ਅਰੇਂਜਮੈਂਟਸ ਨੇ ਔਰ ਇਹ ਹਸਪਤਾਲ ਬਹੁਤ ਵਧੀਆ ਕੰਮ ਕਰ ਰਿਹਾ।
ਇਹ ਕੁਛ ਕੁ ਜੋ ਸ਼ਿਕਾਇਤਾਂ ਮਿਲੀਆਂ, ਜਿਵੇਂ ਮਤਲਬ ਡਾਕਟਰ ਸਾਹਿਬ ਦਾ ਪ੍ਰਬੰਧ ਜਾਂ ਮਤਲਬ ਇੱਥੇ ਜਿਵੇਂ ਐਂਬੂਲੈਂਸ ਦੀ ਘਾਟ ਹੈ ਜਾਂ ਬਲੱਡ ਬੈਂਕ ਹੈ, ਕੀ ਕਹਿਣਾ ਚਾਹੁੰਦੇ ਹੋ, ਪੂਰੀਆਂ ਕਰੋਗੇ? ਲੋਕਾਂ ਦੀ ਮੰਗ ਹੈ ਜੀ।
ਉਹਨਾਂ ਦਾ ਜਿੱਥੋਂ ਤੱਕ ਸੰਭਵ ਹੋ ਸਕੇ ਮੈਂ ਜ਼ਰੂਰ ਇਹ ਸਾਰੀਆਂ ਜੋ ਤੁਸੀਂ ਮੇਰੇ ਧਿਆਨ 'ਚ ਲਿਆਂਦੀਆਂ, ਇਹਨਾਂ ਦੇ ਬਾਰੇ ਮੈਂ ਇਹਨਾਂ ਨੂੰ ਠੀਕ ਕਰਨ ਵਿੱਚ ਕੋਸ਼ਿਸ਼ ਕਰਾਂਗਾ।
ਅੱਜ ਐਸਐਮਓ ਸਾਹਿਬ ਨੂੰ ਜਿਹੜਾ ਸਨਮਾਨ ਸਰਟੀਫਿਕੇਟ ਦਿੱਤੇ ਜਾ ਰਹੇ।
ਹਾਂਜੀ, ਬਹੁਤ ਅੱਛੀ ਗੱਲ ਹੈ ਜੀ। ਇਹ ਤਾਂ ਇਹਨਾਂ ਨੇ ਜੋ ਹਾਰਡ ਵਰਕ ਕੀਤਾ ਹੈ, ਉਹਦਾ ਅਵਾਰਡ ਇਹਨਾਂ ਨੂੰ ਮਿਲਿਆ। It is very good thing. ਹਾਂਜੀ, it is very encouraging for him. ਅੱਗੇ ਹੋਰ ਵੀ ਕੰਮ ਕਰਨਗੇ ਤੇ ਹੋਰ ਵਧੀਆ ਤਰੀਕੇ ਨਾਲ ਹਸਪਤਾਲ ਨੂੰ ਚਲਾਉਣਗੇ। ਮੇਰਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ।
ਪਹਿਲਾਂ ਮੈਂ ਬਹੁਤ ਹੀ ਜ਼ਿਆਦਾ ਸਾਰੇ ਹੀ ਮੀਡੀਆ ਦੇ ਭਾਈਚਾਰਕ ਤੌਰ ਤੇ ਜੋ ਸਾਡੇ ਇੱਥੇ ਇਕੱਠੇ ਹੋਏ ਹੋ, ਅੱਜ ਜਿਹੜੇ ਪ੍ਰੋਗਰਾਮ ਅਸੀਂ ਐਮਐਲਏ ਮੈਮ ਨੇ ਆਈ ਹੈ ਔਰ ਸਿਵਲ ਸਰਜਨ, ਮਾਨਯੋਗ ਸਿਵਲ ਸਰਜਨ ਸਾਹਿਬ ਨੇ ਰਾਊਂਡ ਕੀਤਾ ਹੈ ਸਾਡੀ ਸੰਸਥਾ ਦਾ, ਉਹ ਇੱਕ ਸਪੈਸ਼ਲ ਮਿਸ਼ਨ ਵਾਸਤੇ ਕੀਤਾ ਗਿਆ ਸੀ। ਉਹਦੇ ਬਾਰੇ ਸਾਰਾ ਮੈਂ ਤੁਹਾਨੂੰ ਵਿਸਤਾਰਪੂਰਵਕ ਦੱਸੂੰਗਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਹੀ ਤਹਿ ਦਿਲੋਂ ਮੈਂ ਧੰਨਵਾਦੀ ਹਾਂ ਜੋ ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਆਏ ਹੋ ਔਰ ਬਹੁਤ ਅੱਛਾ ਕਵਰ ਕੀਤਾ ਹੈ। ਜਿਹੜਾ ਅੱਜ ਦਾ ਮਿਸ਼ਨ ਸੀ ਇੱਥੇ ਆਉਣ ਦਾ ਐਮਐਲਏ ਮੈਡਮ ਦਾ, ਉਹ ਜੋ ਸਾਨੂੰ ਐਸਡੀਐਚ ਤਲਵੰਡੀ ਸਾਬੋ ਨੂੰ 15 ਅਗਸਤ ਇੱਕ ਸਟੇਟ ਅਵਾਰਡ ਮਿਲਿਆ ਸੀਗਾ ਆਯੁਸ਼ਮਾਨ ਮੁੱਖ ਮੰਤਰੀ ਬੀਮਾ ਯੋਜਨਾ ਦੇ ਵਿੱਚ। ਬਲਾਕ ਦੇ ਵਿੱਚ ਅਸੀਂ ਨੰਬਰ 1 ਆਈ ਸੀ ਔਰ ਜ਼ਿਲ੍ਹੇ ਦੇ ਵਿੱਚ ਅਸੀਂ ਨੰਬਰ 2 ਪੋਜੀਸ਼ਨ ਤੇ ਆਏ ਸੀ। ਉਹਦੇ ਸੰਬੰਧ ਵਿੱਚ ਮੈਡਮ ਸਾਡੇ ਪੂਰੇ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਨੂੰ, ਡਾਕਟਰ ਸਾਹਿਬਾਨ ਨੂੰ ਐਪਰੀਸੀਏਸ਼ਨ ਦੇਣ ਵਾਸਤੇ ਮੈਡਮ ਆਈ ਸੀ ਔਰ ਇੱਕ ਉਹਨਾਂ ਦਾ ਹਸਪਤਾਲ ਦਾ ਦੌਰਾ ਵੀ ਸੀ। ਇਸ ਸੰਬੰਧ ਵਿੱਚ ਸਿਵਲ ਸਰਜਨ ਸਾਹਿਬ ਵੀ ਇੱਕ ਡੇਢ ਮਹੀਨਾ ਪਹਿਲਾਂ ਨਏ ਜੁਆਇਨ ਕੀਤੇ ਹੈ। ਉਹਨਾਂ ਦਾ ਵੀ ਬੜਾ ਮਨ ਸੀ ਵੀ ਤਲਵੰਡੀ ਸਾਬੋ ਆ ਕੇ ਜੋ ਇੱਥੇ ਸਾਨੇ ਤਬਦੀਲੀਆਂ ਕੀਤੀਆਂ ਨੇ ਪਿਛਲੇ 5-6 ਮਹੀਨਿਆਂ ਤੋਂ, ਉਹਨਾਂ ਨੂੰ ਸਾਰਾ ਗਰਾਸ ਰੂਟ ਲੈਵਲ ਤੇ, ਗਰਾਊਂਡ ਲੈਵਲ ਤੇ ਚੈੱਕ ਕੀਤਾ ਜਾਵੇ, ਜਿਹਦੇ ਸੰਬੰਧ ਵਿੱਚ ਸਵੇਰੇ 11:30 ਵਜੇ ਅੱਜ ਸਵੇਰੇ ਮਾਰਨਿੰਗ 'ਚ ਸਭ ਤੋਂ ਪਹਿਲਾਂ ਸਿਵਲ ਸਰਜਨ ਜੋ ਡਾਕਟਰ ਤਵਿੰਦਰ ਜੋਤ ਕੌਸ਼ਲ ਜੀ ਨੇ, ਉਹਨਾਂ ਨੇ ਸਵੇਰੇ ਮਾਰਨਿੰਗ ਦੇ ਵਿੱਚ ਅੱਜ ਰਾਊਂਡ ਕੀਤਾ ਸੰਸਥਾ ਦੇ ਵਿੱਚ, ਅੱਡ ਅੱਡ ਵਿਭਾਗਾਂ ਦੇ ਵਿੱਚ ਸਰ ਗਏ। ਐਮਰਜੈਂਸੀ ਵਿਭਾਗ ਦਾ ਦੌਰਾ ਕੀਤਾ ਉਹਨਾਂ ਨੇ, ਆਪਰੇਸ਼ਨ ਥੀਏਟਰ ਦਾ ਦੌਰਾ ਕੀਤਾ, ਸਾਰੇ ਵਾਰਡਾਂ ਦਾ ਦੌਰਾ ਕੀਤਾ ਉਹਨਾਂ ਨੇ, ਓਪੀਡੀ ਦਾ ਦੌਰਾ ਕੀਤਾ, ਜਿਹਦੇ ਵਿੱਚ ਸਾਰਾ ਹੀ ਉਹਨਾਂ ਨੇ ਬਹੁਤ ਹੀ ਸਾਡਾ ਕੰਮ ਤਸੱਲੀ ਬਖਸ਼ ਪਾਇਆ। ਦਵਾਈਆਂ ਉਹਨਾਂ ਨੇ ਖੁਦ ਫਾਰਮੇਸੀ ਚੈੱਕ ਕੀਤੀ, 350 ਤੋਂ ਉੱਤੇ ਦਵਾਈਆਂ ਅਵੇਲੇਬਲ ਸੀ ਸਾਡੇ ਕੋਲੇ। ਉਸ ਤੋਂ ਬਾਅਦ ਐਮਐਲਏ ਮੈਡਮ ਆਏ, ਉਹਨਾਂ ਨੇ ਵੀ ਸਾਰਾ ਇਹੀ ਸਾਰੇ ਅੱਡ ਅੱਡ ਬਲਾਕਸ ਦਾ ਇੰਸਟੀਚਿਊਟ ਦੇ ਦੌਰਾ ਕੀਤਾ ਤੇ ਮੈਡਮ ਬੜੇ ਹੀ ਖੁਸ਼ ਹੋ ਕੇ ਗਏ ਨੇ। ਐਮਐਲਏ ਮੈਡਮ ਇੱਥੇ ਆ ਕੇ ਸਾਡੇ ਕੋਲੇ, ਉਹਨਾਂ ਨੇ ਸਾਡੇ ਸੱਤ ਜੋ ਸਾਡੇ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਮੈਂਬਰ ਹੈ, ਜਿਨ੍ਹਾਂ ਨੇ ਅੱਛੀ ਕਾਰਗੁਜ਼ਾਰੀ ਕੀਤੀ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਵੀ ਮੈਡਮ ਨੇ ਵੰਡੇ। ਤੇ ਜੋ 15 ਅਗਸਤ ਨੂੰ ਸਟੇਟ ਅਵਾਰਡ ਸਾਨੂੰ ਮਿਲਿਆ ਹੈ, ਉਹਦੇ ਸੰਬੰਧ ਵਿੱਚ ਸਾਰੇ ਹੀ ਸਮੂਹ ਸਾਡੇ ਸਿਹਤ ਕਾਮਿਆਂ ਨੂੰ ਉਹਨਾਂ ਨੇ ਵਧਾਈ ਦਿੱਤੀ। ਉਹ ਖਾਸ ਖਾਸ ਤੌਰ ਤੇ ਸਿਵਲ ਸਰਜਨ ਸਾਹਿਬ ਨੂੰ ਵਧਾਈ ਦਿੱਤੀ ਔਰ ਮੈਨੂੰ ਵੀ ਬਤੌਰ ਐਸਐਮਓ ਤਲਵੰਡੀ ਸਾਬੋ ਮੈਡਮ ਵਧਾਈ ਦੇ ਕੇ ਗਏ ਨੇ। ਤੇ ਮੈਡਮ ਨੇ ਇਹ ਪੂਰਾ ਵਿਸ਼ਵਾਸ ਦਿਲਾਇਆ ਕਿ ਐਸਡੀਐਚ ਤਲਵੰਡੀ ਸਾਬੋ ਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਸਿਹਤ ਮਹਿਕਮੇ ਤਰਫੋਂ ਉਹ ਪੂਰੀ ਮੁਹੱਈਆ ਕਰਾਈ ਜਾਏਗੀ, ਚਾਹੇ ਉਹ ਸਿਟੀ ਸਕੈਨ ਦੀ ਮਸ਼ੀਨ ਹੈ, ਚਾਹੇ ਐਮਆਰਆਈ ਦੀ ਮਸ਼ੀਨ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਬਲੱਡ ਬੈਂਕ ਵੀ ਚਾਲੂ ਕੀਤਾ ਜਾਏਗਾ, ਡੀ ਐਡਿਕਸ਼ਨ ਸੈਂਟਰ ਵੀ ਚਾਲੂ ਕੀਤਾ ਜਾਏਗਾ। ਪੂਰਾ ਮੈਡਮ ਆਸ਼ਵਾਸਨ ਦੇ ਕੇ ਗਏ ਹੈ। ਅਸੀਂ ਪੂਰੀ ਤਨਦੇਹੀ ਨਾਲ ਸਾਡਾ ਸਾਰਾ ਬਲਾਕ ਤੇ ਸਾਡਾ ਸਾਰਾ ਹਸਪੀਟਲ, 400 ਬੰਦੇ ਅਸੀਂ ਤਨਦੇਹੀ ਨਾਲ ਸਵੇਰੇ ਸ਼ਾਮ ਪਬਲਿਕ ਦੀ ਸੇਵਾ ਕਰਨ ਲੱਗੇ ਹੋਏ ਹਾਂ। ਔਰ ਅਸੀਂ ਪੁਰਜੋਰ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਕਿਸੇ ਦੀ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਰੂਬਰੂ 9 ਤੋਂ 5 ਮੈਂ ਅਵੇਲੇਬਲ ਹੁੰਦਾ, ਦਿਨ ਰਾਤ ਮੈਂ ਪਬਲਿਕ ਦੀ ਸੇਵਾ ਕਰ ਰਿਹਾ। 6 ਕੁ ਮਹੀਨੇ ਮੇਰੀ ਪੋਸਟਿੰਗ ਨੂੰ ਇੱਥੇ ਹੋਏ ਨੇ। ਤੁਸੀਂ ਹਸਪੀਟਲ ਦੀ ਦਸ਼ਾ ਪਹਿਲਾਂ ਦੇਖੋ, ਹੁਣ ਦੇਖੋ। ਜੋ ਮੈਡਮ ਦੇਖਣ ਆਈ ਸੀ, ਮੈਡਮ ਦਾ ਮਿਸ਼ਨ ਸੀ ਤੇ ਉਹ 6 ਮਹੀਨੇ ਪਹਿਲਾਂ ਹਸਪਤਾਲ ਦੀ ਜੋ ਦਸ਼ਾ ਸੀ ਤੇ ਅੱਜ ਅਸੀਂ ਉਸ ਜ਼ਮੀਨ ਅਸਮਾਨ ਦਾ ਫਰਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਸ ਗੱਲ ਤੋਂ ਹੀ ਅੰਦਾਜ਼ਾ ਹੋ ਜਾਏਗਾ ਕਿ 2 2.25 ਲੱਖ ਰੁਪਏ ਸਾਡੇ ਆਯੁਸ਼ਮਾਨ ਦੇ ਵਿੱਚ ਕਲੈਕਸ਼ਨ ਸੀ ਸਾਡੀ ਜਨਵਰੀ ਦੀ। ਹੁਣ ਸਾਡੀ ਕਲੈਕਸ਼ਨ 13.5 ਲੱਖ ਤੋਂ ਉੱਤੇ ਹੈ। ਅਗਸਤ ਦੇ ਮਹੀਨੇ 15 ਲੱਖ ਤੋਂ ਉੱਤੇ ਹੋਏਗੀ, ਜੋ ਕਿ 6.5 7 ਗੁਣਾ ਹੈ। ਕੋਈ ਛੋਟਾ ਮੋਟਾ ਅੰਤਰ ਨਹੀਂ ਹੈ। 6.5 ਗੁਣਾ ਦਾ ਅੰਤਰ ਹੋਣਾ ਬਹੁਤ ਵੱਡਾ ਅੰਤਰ ਹੈ। ਓਪੀਡੀ ਸਾਡੀ 350 ਤੋਂ 700 ਪੇਸ਼ੈਂਟ ਦੀ ਹੋ ਗਈ ਹੈ। ਐਕਸਰੇ ਐਡਮਿਸ਼ਨਾਂ ਸਾਡੀਆਂ 2.5 ਤੋਂ 3 ਗੁਣਾ ਹੋ ਚੁੱਕੀਆਂ ਨੇ। ਲੈਬੋਰਟਰੀ ਟੈਸਟ ਵੀ ਡਬਲ ਹੋ ਚੁੱਕੇ ਨੇ। ਹਰ ਚੀਜ਼ ਦੇ ਵਿੱਚ, ਸਫਾਈ ਤੋਂ ਲੈ ਕੇ ਮਰੀਜ਼ਾਂ ਦੀ ਸਹੂਲਤ ਨੂੰ ਲੈ ਕੇ ਹਰ ਚੀਜ਼ ਦੇ ਵਿੱਚ ਜ਼ਮੀਨ ਅਸਮਾਨ ਦਾ ਪਿਛਲੇ 6 ਮਹੀਨਿਆਂ 'ਚ ਫਰਕ ਆਇਆ। ਉਹ ਸਪੈਸ਼ਲ ਦੇਖ ਕੇ ਮੈਡਮ ਨੇ ਸਾਨੂੰ ਐਪਰੀਸੀਏਸ਼ਨ ਦਿੱਤੀ ਹੈ ਔਰ ਬਹੁਤ ਹੀ ਮੈਡਮ ਨੇ ਇਸ ਚੀਜ਼ ਦੀ ਸ਼ਲਾਘਾ ਕੀਤੀ ਹੈ। ਤੇ ਤੁਹਾਡੇ ਮੀਡੀਆ ਵਾਲੇ ਕਰਮਚਾਰੀਆਂ ਦਾ ਵੀ ਮੈਡਮ ਬਹੁਤ ਇਹਦੇ ਵਿੱਚ ਸਹਿਯੋਗ ਹੈ, ਜੋ ਕਿ ਰੈਗੂਲਰ ਸਾਨੂੰ ਕਵਰ ਕੀਤਾ ਹੈ। ਪਿਛਲੇ 6 ਮਹੀਨਿਆਂ ਤੋਂ ਰੈਗੂਲਰ ਸਾਨੂੰ ਹਰ ਫੁੱਟ ਸਟੈਪ ਤੇ ਸਾਡੀ ਸਪੋਰਟ ਕੀਤੀ ਹੈ। ਔਰ ਮੈਡਮ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਕੇ ਗਏ ਨੇ ਔਰ ਸੰਸਥਾ ਦੇ ਮੁਲਾਜ਼ਮਾਂ ਦਾ ਵੀ ਬਹੁਤ ਤਹਿ ਦਿਲੋਂ ਬਹੁਤ ਹੀ ਸ਼ਲਾਘਾ ਕਰਕੇ ਗਏ ਨੇ। ਔਰ ਸਪੈਸ਼ਲ ਤੌਰ ਤੇ ਮੈਡਮ ਨੇ ਸਾਡੇ ਜੋ ਸੱਤ ਕਰਮਚਾਰੀ ਹੈ, ਜਿਨ੍ਹਾਂ ਨੇ ਬਹੁਤ ਹੀ ਬੈਸਟ ਕੰਮ ਕੀਤਾ ਹੈ ਪਿਛਲੇ 6 ਮਹੀਨਿਆਂ ਦੇ, ਉਹਨਾਂ ਨੂੰ ਵੀ ਮੈਡਮ ਸਪੈਸ਼ਲ ਸਰਟੀਫਿਕੇਟ ਦੇ ਕੇ ਗਏ ਨੇ।
ਸਰ, ਤੁਸੀਂ ਉਹ ਤਾਂ ਦੇਖੋ ਅਚੀਵਮੈਂਟ ਤੁਹਾਡੀ ਬਹੁਤ ਵਧੀਆ ਹੈ, ਪਰ ਜ਼ਿਲ੍ਹੇ ਲੈਵਲ ਤੇ ਜਿਵੇਂ ਹੁੰਦੀਆਂ ਮੰਨ ਕਰ ਰਹੇ ਹੋ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਜੋ ਸੇਵਾਵਾਂ ਜਿਹੜੀਆਂ ਹੋਰ ਚੰਗੀਆਂ ਬਿਹਤਰ ਬਣਾਇਆ, ਕੀ ਕਰ ਰਹੇ ਹੋ ਤੁਸੀਂ ਉਹਨਾਂ ਨੂੰ?
ਬਿਲਕੁਲ ਜੀ, ਕੋਸ਼ਿਸ਼ ਅਸੀਂ ਤਲਵੰਡੀ ਸਾਬੋ ਬਲਾਕ ਨੂੰ ਉੱਤੇ ਲੈ ਕੇ ਜਾਣ ਵਾਸਤੇ ਜੋ ਜ਼ਿਲ੍ਹਾ ਲੈਵਲ ਤੇ ਜਿਵੇਂ ਸਿਟੀ ਸਕੈਨ ਦੀ ਮਸ਼ੀਨ ਹੈ, ਐਮਆਰਆਈ ਦੀ ਮਸ਼ੀਨ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਬਲੱਡ ਬੈਂਕ ਹੈ ਉੱਥੇ, ਸੇਮ ਸੁਵਿਧਾਵਾਂ ਸਾਡੇ ਬਲਾਕ ਤਲਵੰਡੀ ਸਾਬੋ ਦੇ ਵਿੱਚ ਸ਼ੁਰੂ ਹੋ ਜਾਣ।
ਜਿਵੇਂ ਬਲੱਡ
ਔਰ ਜੱਚਾ ਬੱਚਾ ਵਿੰਗ ਬਾਰੇ ਤੁਹਾਨੂੰ ਦੱਸੂੰਗਾ ਵੀ ਜੱਚਾ ਬੱਚਾ ਵਿੰਗ ਬੜੀ ਜਲਦੀ ਅਗਲੇ ਮਹੀਨੇ ਉਮੀਦ ਹੈ ਸ਼ੁਰੂ ਹੋ ਜਾਊਗਾ। 30 ਬੈੱਡ ਦਾ ਹਸਪੀਟਲ ਹੈ, ਬਹੁਤ ਹੀ ਸੋਹਣਾ ਹਸਪੀਟਲ ਬਣਾਇਆ ਗਿਆ ਹੈ। ਜਦੋਂ ਉਹਦੀ ਇਨਾਗੂਰੇਸ਼ਨ ਹੋਏਗੀ, ਉਦਘਾਟਨ ਹੋਏਗਾ ਤੇ ਤੁਹਾਡੇ ਮੀਡੀਆ ਦੇ ਵਿੱਚ ਰੂਬਰੂ ਹੋਣ ਦਾ ਦੁਬਾਰਾ ਮੌਕਾ ਮਿਲੇਗਾ। ਉਸ ਟਾਈਮ ਉਹ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਸੋਹਣਾ ਆਪਰੇਸ਼ਨ ਥੀਏਟਰ ਤੇ ਜੱਚਾ ਬੱਚਾ ਵਾਰਡ ਬਣਿਆ।
ਠੀਕ ਚੱਲਦਾ ਤੁਹਾਡਾ? ਕੋਈ ਸਮੱਸਿਆ? ਵੈਸੇ ਮੈਨੂੰ ਲੱਗਦਾ ਨਹੀਂ ਡਾਕਟਰ ਸਾਹਿਬ।
ਹਾਂਜੀ, ਡਾਕਟਰ ਸਾਹਿਬ ਬਹੁਤ ਵਧੀਆ ਆਏ ਨੇ ਸਾਡੇ ਕੋਲ।
ਚਲੋ, ਸ਼ੁਕਰ ਹੈ, ਸ਼ੁਕਰ।
ਸਾਡਾ ਫਸਟ ਏਡ ਰੂਮ ਵੀ।
ਆਓ, ਡਾਕਟਰ ਸਾਹਿਬ ਨੂੰ ਅੱਗੇ ਕਰ ਲੈਂਦੇ।
ਏਸੀ ਮੈਮ ਅੱਜ ਸਾਡਾ ਅੱਜ ਚੱਲਦਾ ਸੀ, ਅੱਜ ਹੀ
ਨਹੀਂ, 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 ਉਹ ਮੈਨੂੰ ਪਤਾ ਚੱਲਦਾ, ਉਹ 'ਚ ਕੋਈ ਪ੍ਰੋਬਲਮ ਨਹੀਂ। ਆਹ ਚੰਗਾ ਕੀਤਾ, ਪਹਿਲਾਂ ਇੱਥੇ ਇੱਕੋ ਬੈੱਡ ਹੁੰਦਾ ਸੀ।
ਤਿੰਨ ਪੇਸ਼ੈਂਟ ਰੱਖੇ ਸੀ ਤਾਂ ਕਿ ਸਾਨੂੰ ਕੋਈ ਗਲਤ ਨਾ ਹੋਵੇ ਕੰਮ। 25।
ਹੁਣ ਲੱਗ ਰਿਹਾ।
ਦਿੱਤੀ ਹੋਈ ਹੈ ਕਿ ਤੁਸੀਂ ਚੇਂਜ ਕਰ ਦਿਓ ਜਿਹੜਾ ਕੁਛ ਕਰਨਾ ਹੈ। ਅਸੀਂ ਬਸ ਚੇਂਜ ਕਰਨ ਤੇ ਸਰ ਨੇ ਸਾਨੂੰ ਖੁੱਲੀ ਪਾਵਰ ਦਿੱਤੀ ਹੈ ਵੀ ਚੇਂਜ ਕਰ ਦਿਓ।
ਕੀ ਦੁਬਾਰਾ ਬੋਲਿਓ?
ਆਹ ਹੁਣ ਤੁਸੀਂ ਐ ਲਾਓ ਗਟਰ ਗੁਟਰ ਪਾਈਪ ਪੂਈਪ ਸਾਰੀਆਂ ਆਈਡੀਆ
ਇਹ ਤਾਂ ਮਰੀਜ਼ ਉਸੇ ਹੀ ਬੋਲਦੇ ਆ ਜੀ।
ਮੈਂ ਤਾਂ ਹੀ ਕਿਹਾ ਨਾ ਵੀ ਦੁਬਾਰਾ ਬੋਲਿਓ। ਇਹ ਕਹਿੰਦੇ ਵੀ ਸਰ ਨੇ ਸਾਨੂੰ ਖੁੱਲੀ।
ਸਰ।
ਅੱਛਾ, ਮਿਲ ਰਹੀ ਹੈ ਟਾਈਮ ਸਿਰ ਦਵਾਈ ਤੁਹਾਨੂੰ?
ਸਾਰੀ ਚੰਗੀ ਤਰ੍ਹਾਂ
ਕਿੰਨੀਆਂ ਦਵਾਈਆਂ ਹੁਣ ਤੁਸੀਂ ਇੱਥੇ ਕਰ ਦਿੱਤੇ?
ਸਰ ਸਾਡੇ ਮੈਮ 350।
350। ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਤਾਂ ਮੈਮ 100 ਤੋਂ 200 ਤੋਂ ਵੈਸੇ ਹੁੰਦੀ ਨਹੀਂ।
200। ਨਹੀਂ, ਵੈਸੇ ਮੈਂ ਦੱਸਾਂ, ਚਲੋ ਇਹ ਕੋਈ ਇਹ ਨਹੀਂ ਕਿ ਮੈਂ ਆਪਣਾ ਕਰਕੇ ਕਹਿ ਰਹੀ ਹਾਂ, ਜਿਹੜਾ ਪਬਲਿਕ ਦਾ ਰਿਸਪੌਂਸ ਹੈ ਇਸ ਵੇਲੇ, ਲੋਕਾਂ ਦਾ ਆਸੇ-ਪਾਸੇ ਆ ਕੇ ਸਾਰੇ ਮੈਨੂੰ ਦੱਸਦੇ ਨੇ, ਸੋ ਤੁਸੀਂ ਸਾਰੇ ਵਧਾਈ ਦੇ ਦਿਓ ਡਾਕਟਰ ਸਾਹਿਬ ਖਾਸ ਕਰਕੇ। ਸੋ ਮਤਲਬ ਅਵਾਰਡ ਦੇ ਹੱਕਦਾਰ ਵਾਕਈ ਚ ਹੈਲੋ। ਅੱਛਾ, ਨਹੀਂ, ਵਧੀਆ ਗੱਲ ਹੈ, ਚੰਗਾ ਕਰ ਚੰਗੀ।